माता जिनको याद करे, वो लोग निराले होते हैं। माता जिनका नाम पुकारे, वो किस्मत वाले होते हैं।
Hello, hello, hello. चलो बुलावा आया है, माता ने बुलाया है। चलो बुलावा आया है, माता ने बुलाया है।
जग में एक ठिकाना, सारे गम के मारों का।
सारे जग में एक ठिकाना, सारे गम के मारों का। सारे जग में एक ठिकाना, सारे गम के मारों का।
रास्ता देख रही है माता अपनी आँख के तारों का।
रास्ता देख रही है माता अपना। माता ने बुलाया है।
ਥੋੜੀ ਵੀ ਨਾ ਮਹਿੰਗੀ ਜਿਹਨੂੰ ਅੱਕ ਧਤੂਰਾ ਕਹਿੰਦੀ। ਲੱਖੀਂ ਕਰੋੜੀਂ ਵੀ ਨਾ ਮਹਿੰਗੀ ਜਿਹਨੂੰ ਅੱਕ ਧਤੂਰਾ ਕਹਿੰਦੀ। ਇਹਦੀ ਮਸਤੀ ਹਰਦਮ ਰਹਿੰਦੀ, ਇਹ ਕੰਮ ਚੱਲਦਾ ਰਹਿਣਾ ਨੀ। ਕੁੰਡਾ ਘੋਟਣਾ, ਕੁੰਡਾ ਘੋਟਣਾ ਸਾਧਾਂ ਦੇ ਡੇਰੇ ਵਿੱਚ ਰਹਿਣਾ ਨੀ। ਕੁੰਡਾ ਘੋਟਣਾ, ਕੁੰਡਾ ਘੋਟਣਾ ਸਾਧਾਂ ਦੇ ਡੇਰੇ ਵਿੱਚ ਰਹਿਣਾ ਨੀ। ਕੁੰਡਾ ਘੋਟਣਾ।
ਤੈਨੂੰ ਕਿਸਨੇ, ਕਿਸਨੇ ਦਿਆ ਉਪਦੇਸ਼ ਤੇਰਾ ਲਾਡਲਾ, ਲਾਡਲਾ ਬਣਾਵਾਂ ਮੈਂ ਗਣੇਸ਼, ਤੇਰਾ ਲਾਡਲਾ, ਲਾਡਲਾ ਬਣਾਵਾਂ ਮੈਂ ਗਣੇਸ਼। ਚੁੰਨੀਏ ਨੇ ਜਾਦੂ ਕੀਤਾ ਕਿਹੜਾ ਸ਼ੇਰਾਂ ਵਾਲੀ ਤੇ, ਸਾਨੂੰ ਵੀ ਸਿਖਾ ਦੇ ਜਿਹੜਾ ਕੀਤਾ ਮੇਹਰਾਂ ਵਾਲੀ ਤੇ।
ਸਾਨੂੰ ਵੀ ਸਿਖਾ ਦੇ ਜਿਹੜਾ ਕੀਤਾ ਮੇਹਰਾਂ ਵਾਲੀ ਤੇ, ਸਾਨੂੰ ਵੀ ਸਿਖਾ ਦੇ ਜਿਹੜਾ ਕੀਤਾ ਮੇਹਰਾਂ ਵਾਲੀ ਤੇ।
ਚੁੰਨੀਏ ਨੇ ਜਾਦੂ ਕੀਤਾ ਕਿਹੜਾ ਸ਼ੇਰਾਂ ਵਾਲੀ ਤੇ, ਸਾਨੂੰ ਵੀ ਸਿਖਾ ਦੇ ਜਿਹੜਾ ਕੀਤਾ ਮੇਹਰਾਂ ਵਾਲੀ ਤੇ।
ਸਾਨੂੰ ਵੀ ਸਿਖਾ ਦੇ ਜਿਹੜਾ।
ਦੋਨੇ ਹੱਥ ਉੱਪਰ ਕਰਕੇ ਭਾਜੀ, ਦੋਨੇ ਹੱਥ ਉੱਪਰ। ਜਦ ਚਿੰਤਪੁਰਨੀ ਨਾਲ ਹੋਵੇ ਨਾ ਮਹਾਰਾਣੀ, ਫਿਰ ਕਿਸੇ ਵੀ ਗੱਲ ਦੀ ਕੋਈ ਦਿੱਕਤ ਨਹੀਂ ਰਹਿੰਦੀ ਹੈ ਨਾ, ਜਦੋਂ ਮਹਾਮਾਈ ਅੰਗ ਸੰਗ ਹੋਵੇ ਭਗਤਾਂ ਦੇ। ਇਹ ਕਾਫੀ ਇਹਨਾਂ ਦਾ ਕਲੱਬ ਆ ਜਿਹੜਾ ਕਾਫੀ ਪੁਰਾਣਾ ਹੈ। ਮੈਨੂੰ ਵੀ ਦੇਖਦੇ ਨੂੰ ਮੇਰੇ ਖਿਆਲ 15-20 ਸਾਲ ਤਾਂ ਹੋ ਗਏ ਹੋਣੇ ਆ, ਹੈ ਨਾ ਜੀ? ਮਹਾਮਾਈ ਦੀ ਬੜੀ ਕਿਰਪਾ ਇਹਨਾਂ ਭਗਤਾਂ ਤੇ, ਭੋਲੇ ਸ਼ੰਕਰ ਦੀ ਬੜੀ ਕਿਰਪਾ ਇਹਨਾਂ ਭਗਤਾਂ ਤੇ। ਦੋਨੇ ਹੱਥ ਉੱਪਰ ਲੱਗ, ਨਾਲ ਨਾਲ ਬੋਲਣਾ ਮੇਰੇ। ਬੇਟਾ ਬੈਠ ਜਾਓ ਥੱਲੇ, 2 ਮਿੰਟ ਬੈਠ ਜਾਓ, ਬਾਅਦ ਜਾਇਓ। ਲੰਗਰ ਨਹੀਂ ਮੁੱਕਦਾ, ਲੰਗਰ ਸਾਰੀ ਰਾਤ ਚੱਲਣਾ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।